I'm a jabot. There was <laughs> the bank, there was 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 the bank, ਕੀ ਨਾ ਹੀ ਤੁਹਾਡੇ ਪੁੱਤ ਦਾ ਕੀ ਗੱਲ ਹੋਈ ਜੀ ਰਿੰਦਰ ਸਿੰਘ ਮੇਰੇ ਪੁੱਤ ਦਾ ਨਾਂ ਜੋ ਹੈ ਕੀ ਗੱਲ ਹੋਈ ਜੀ ਉਹ ਤੇ ਹੋ ਗਿਆ ਐਕਸੀਡੈਂਟ ਆਂਦੇ ਹੋਇਆ ਪਰ ਪਤਾ ਨਹੀਂ ਜੋ ਲੱਗਦਾ ਹਨ ਕੀ ਹੋਇਆ ਹੈ ਹਾਏ ਤੇ ਕੀ ਮੰਗ ਕਰਦੇ ਤੁਸੀਂ ਸਰਕਾਰ ਕੋਲੋਂ ਹਾਏ ਸਰਕਾਰ ਕੋ ਕੀ ਮੰਗ ਕਰਦੇ ਆਂ ਯਾਨੀ ਆਹਨਾਂ ਦੇ ਪੁੱਤ ਆਵੇ ਇਧਰ ਆਈ ਪੁੱਤ ਨੂੰ ਬਿਠਾ ਕੇ ਆਪਣੇ ਨੂੰ ਆਪਣੇ ਪੁੱਤ ਨੂੰ ਮੇਰੀ ਨਤਿਜਾ ਵੀ ਹੋਰ ਮੇਰੇ ਪੋਤੇ ਵੀ ਹੋਰ ਸਾਰੇ ਹੋਣਗੇ ਕਿੰਨਾ ਟਾਈਮ ਹੋ ਗਿਆ ਹੈ ਕਿਹਨੂੰ ਜੀ ਗਿਆਨ ਹੋ ਚੁੱਕੇ 2 ਮਹੀਨੇ ਵੀ ਗਿਆ ਲੱਗ ਰਿਹਾ ਜਿਦਾਂਿੰ ਤਰਾ ਇਹਨੂੰ ਸਭ ਨਹੀਂ ਲੱਗ ਰਿਹਾ ਦੋ ਕੁ ਮਹੀਨੇ ਹੋਈਆਂ ਦੋ ਕੁ ਮਹੀਨੇ ਹੋਈਆਂ ਮੈਂ ਪੁੱਤ ਨੂੰ ਨਹੀਂ ਅੱਜ ਕੀ ਨਾਮ ਹੈ ਕੀ ਗੱਲ ਹੋਈ ਜੀ ਇਹ ਬਰਿੰਦਰ ਸਿੰਘ ਹੀ ਇਸ ਤਰ੍ਹਾਂ ਬਾਹਰ ਗਿਆ ਸੀ 8 ਸਾਲੀ ਪਹਿਲਾਂ ਆਇਆ ਹੈ ਦੋ ਛੋਟੀਆਂ ਛੋਟੀਆਂ ਗੁੱਡੀਆਂ ਇਹ ਦੀਆਂ ਕਿਹੜੇ ਦੇਸ਼ ਗਿਆ ਆ ਆਸਟ੍ਰੇਲੀਆ ਹੀ ਠੀਕ ਹੈ ਡਰਾਈਵਰੀ ਕਰਦਾ ਸੀ ਉੱਥੇ ਗਿਆ ਆ ਵੀਰ ਜੀ ਆਪਣੀ ਗੱਡੀ ਦੇ ਰੋਜਗਾਰ ਦੇ ਜਿੱਤਰਾ ਗਾ ਰੋਜ ਜਾਂਦਾ ਉੱਥੋਂ ਸਿਡਨੀ ਗਿਆ ਆ ਉੱਥੇ ਇਹਦਾ ਕੋਈ ਪਾਣਾ ਵਰਤ ਗਿਆ ਹੁਣ ਪਤਾ ਨਹੀਂ ਲੱਗਦਾ ਵੀ ਐਕਸੀਡੈਂਟ ਹੋ ਗਿਆ ਕਿ ਚਾਹ ਕਿਸੇ ਤੀਖੀ ਜਿਹੇ ਤਰ੍ਹਾਂ ਪਾਣਾ ਵਰਤ ਗਿਆ ਤੇ ਤੁਹਾਨੂੰ ਜਿਹੜਾ ਫੋਨ ਆਇਆ ਉੱਤੇ ਕੀ ਦੱਸਿਆ ਗਿਆ ਫੋਨ ਤੇ ਸਾਨੂੰ ਇਹੋ ਕਹਿਆ ਗਿਆ ਵੀ ਐਕਸੀਡੈਂਟ ਹੋਇਆ ਤੇ ਇਹ ਤਾਂ ਆਹੀ ਆ ਨਿਆ ਵੀ ਗਵਰਨਮੈਂਟ ਨੂੰ ਸਰਕਾਰ ਨੂੰ ਵੀ ਸਾਡੀ ਉਹਨਾਂ ਦੀ ਕੋਈ ਡੈਪਥ ਜਿਹੜੀ ਬਾਡੀ ਆ ਉਹ ਕੋਈ ਸਾਡੀ ਇਸ ਤਰੀਕੇ ਨਾਲ ਸਾਡੀ ਹੈਲਪ ਕੀਤੀ ਜਾਵੇ ਸਾਨੂੰ ਦੋ ਇੱਥੇ ਪੰਜਾਬ ਚ ਕੀਤੀ ਜਾਵੇ ਤੇ ਹੀ ਆਪਣੇ ਪੁੱਤ ਦੇ ਜਿਹੜੇ ਬਾਕੀ ਯਾਰ ਜੋ ਉਹਦਾ ਕਬਰ ਲਈਏ ਕੀ ਗੱਲ ਹੋਈ ਜੀ ਕਬਿੰਦਰ ਸਿੰਘ ਸਰਦਾਰ ਨਰਮ ਸਿੰਘ ਦਾ ਬੇਟਾ ਮੇਰੇ ਚਾਚਾ ਜੀ ਦਾ ਪਿੰਡ ਗਗਮਲ ਤਸੀਲੇ ਨਾਲਾ ਜ਼ਿਲ੍ਹਾ ਅੰਮ੍ਰਿਤਸਰ ਨਾਲ ਸੰਬੰਧਤ ਵਿਦੇਸ਼ ਚ ਰਹਿ ਰਿਹਾ ਸੀ ਕਰ 8 ਸਾਲ ਹੋ ਗਏ ਕਿਹੜੇ ਦੇਸ਼ ਚ ਇਹ ਆਸਟ੍ਰੇਲੀਆ ਚ ਤੇ ਸਿਡਨੀ ਚ ਟਰੱਕ ਡਰਾਈਵਰ ਹੀ ਸਿਡਨੀ ਚ ਉਹਨਾਂ ਦੀ ਕਿਹੇ ਹਾਦਸੇ ਕਰਨਾ ਜਿਹੜੀ ਮੌਤ ਉਹ ਦੇਖ ਹੋ ਗਈ ਹੈ ਕੱਲ ਇਹ ਆਸਟ੍ਰੇਲੀਆ ਦੇ ਸਮੇਂ ਨਾਲ 11-12 ਵਜੇ ਨਾਲ ਸਾਨੂੰ ਸ਼ਾਮੀ ਪਤਾ ਲੱਗਾ ਵਾ ਤੇ ਸਾਡੀ ਮੰਗ ਹੈ ਐਨ ਆਰ ਆਈਆਂ ਵੀਰਾਂ ਗਾੜੀ ਤੇ ਸਰਕਾਰ ਗਾੜੀ ਵੀ ਸਾਨੂੰ ਜਿਹੜੀ ਉਹਦੀ ਬਾਡੀ ਆ ਉਹ ਇੱਧਰ ਲਿਆਉਣ ਦੇ ਵਿੱਚ ਸਰਕਾਰਾਂ ਸਹਿਯੋਗ ਕਰਨ ਐਨ ਆਰ ਆਈ ਵੀਰ ਜਿਹੜੇ ਬੱਡੇ ਢੇਲ ਵਾਲਿਆ ਉਹ ਸਜੋਗ ਕਰਨ ਜਿਹੜੀ ਉਹਦੀ ਡੈੱਡ ਬੋਡੀ ਆ ਅਹੀਂ ਇੱਥੇ ਲਿਆ ਸਕੀਏ ਸਾਡੇ ਪਰਿਵਾਰ ਦੀ ਮੰਗਿਆ ਕੱਲਾ ਕੱਲਾ ਮਾਪਿਆਂ ਦਾ ਬੇਟਾ ਹੀ ਹੋਰ ਕੋਈ ਨਰ ਕੋਈ ਸਾਰਾ ਵੀ ਹਨੀ ਬਜ਼ੁਰਗਾਂ ਕੋ ਇਸ ਕਰਕੇ ਸਾਡੀ ਜ਼ੋਰਦਾਰ ਮੰਗਿਆ ਵੀ ਉਹਦੀ ਬੋਡੀ ਜਿਹੜੀ ਇੱਧਰ ਲਿਆਂਦੀ ਜਾਵੇ ਹਾਂਜੀ ਕੀ ਗੱਲ ਹੋਈ ਜੀ ਕੀ ਨਾਮ ਹੀ ਹੈ ਜਿਹੜਾ ਤਾਂ ਤੇ ਕਿਹੜਾ ਪਿੰਡ ਹੈ ਜੀ ਮਰਿੰਦਰ ਸਿੰਘ ਨਾਮ ਹੈ ਦਾ ਜੀ ਗੱਗੋਮਾਲ ਪਿੰਡ ਆ ਓਹ ਨਾਲੇ ਮੇਰੇ ਦਾ ਲਟਕਾ ਹੋਇਆ ਜੀ ਕਤਾਂ ਸਾਲਾਂ ਬਾਅਦ ਅੱਗੇ ਆਇਆ ਸੀ 2 ਮਹੀਨੇ ਇੱਥੇ ਰਹਿ ਕੇ ਗਿਆ 2 ਮਹੀਨੇ ਗਏ ਨੂੰ ਇਹ ਆ ਦੋ ਉਹਦੀਆਂ ਬੇਟੀਆਂ ਨੇ ਸਾਡਾ ਬੇਟਾ ਵੀ ਉੱਥੇ ਆ ਸਾਰਾ ਬਾਗ ਪਰਿਵਾਰ ਉੱਥੇ ਕੀ ਗੱਲ ਹੋਈ ਕੀ ਚੱਕਰ ਬਣਿਆ ਖਬਰ ਕਿ ਤਰਾਈ ਤੁਹਾਨੂੰ ਖਬਰ ਇਦਾਂ ਆਈ ਵੀ ਸਾਡੇ ਗਵਾਂਢ ਤੋਂ ਮੁੰਡਾ ਸਾਡੇ ਗਵਾਂਢੀ ਉੱਥੇ ਨਾਲ ਹੀ ਇਹਨਾਂ ਦੇ ਕੋਲ ਹੀ ਰਹਿੰਦਾ ਉਹਨੇ ਸਾਨੂੰ ਫੋਨ ਕੀਤਾ ਗੱਡੀ ਇਹ ਲਿਖ ਕੇ ਗਿਆ ਆ ਛੱਡਣੀ ਛਿੰਨੇ ਗੱਡੀ ਲੈ ਕੇ ਗਿਆ ਉੱਥੇ ਇਹਦੀ ਗੱਡੀ ਖਰਾਬ ਹੋ ਗਈ ਹੋਰ ਗੱਡੀ ਦੇ ਨੇ ਜਿਵੇਂ ਉਹ ਆਪਣਾ ਰੱਸਾ ਕੱਸਣ ਡੈ ਮੇਟ ਕੱਸਦੇ ਹੀ ਉਹ ਤੋਂ ਹੱਥ ਛੁੱਟ ਗਿਆ ਤੇ ਥੱਲੇ ਡਿੱਗ ਪਿਆ ਤੇ ਡਿੱਗਦਿਆਂ ਸਾਰੇ ਉਹਨਾਂ ਦਿਨ ਡਾਕਟਰ ਵੀ ਚਲੋ ਆਏ ਉਹਨਾਂ ਵੀ ਆਪਣਾ ਚਾਰਾ ਲਾਇਆ ਪਰ ਇਹਦੀ ਮੋੜ ਮੁਕੇ ਤੇ ਇੱਥੇ ਕੀ ਚਾਹੁੰਦੇ ਤੁਸੀਂ ਹੁਣ ਕੀ ਸਰਕਾਰ ਕੋ ਕੀ ਮੰਗ ਕਰਦੇ ਹੋ ਇਹ ਆ ਵੀ ਸਰਕਾਰ ਉਹਦੀ ਬਾਡੀ ਇੱਥੇ ਉਹਦੀ ਆਸ਼ ਆਉਣੀ ਚਾਹੀਦੀ ਆਹੀਂ ਇੱਥੇ ਆਪਾਂ ਸਤਾਰ ਕਰੀਏ ਸਾਡੀ ਇੰਨੀ ਮਤ ਕਰਨੀ ਤੇ ਇੱਥੇ ਪੁੰਜਣਾ ਚੀਂਦਾ ਹੋਊ ਜਿੰਨੇ ਵੀ ਸਾਡੀ ਮਾਤਰੂ ਅਸਰਦੀ ਆ ਕਰਨੇ